ਕੋਈ ਆਪਣੀ ਵਡਿਆਈ ਆਪ ਕਰੇ ਤੇ ਗੱਲ ਹੋਰ ਹੈ। ਮੈਂ ਅੱਜ ਇੱਕ ਹਰਿਆਣਵੀ ਵੀਰ ਦੀ ਵੀਡੀਓ ਵੇਖ ਰਿਹਾ ਸੀ, ਉਹ ਕਹਿ ਰਿਹਾ ਸੀ ਅਸੀਂ ਇੰਨਾ ਦਾਨ ਪੁੰਨ ਕਰਦੇ ਹਾਂ ਧਾਰਮਿਕ ਸਥਾਨਾਂ ਤੇ, ਆ ਰੱਬ ਵੇਖੋ ਆਣ ਕੇ ਪਾਣੀ ਵਿੱਚ ਤੁਰਿਆ ਫਿਰਦਾ ਸਿੱਖਾਂ ਦੇ ਰੂਪ 'ਚ। ਕੋਈ ਆਟਾ ਲੈ ਕੇ ਜਾ ਰਿਹਾ, ਕੋਈ ਮੱਝਾਂ ਲਈ ਚਾਰਾ ਲੈ ਕੇ ਜਾ ਰਿਹਾ ਹੈ। ਸਬਰ ਵੇਖੋ ਉਹਨਾਂ ਦਾ, ਜਿਹਨਾਂ ਦਾ ਸਭ ਕੁਝ ਰੁੜ ਗਿਆ ਹੈ, ਉਹ ਫਿਰ ਵੀ ਹੱਸ ਰਹੇ ਨੇ। ਉਹਨਾਂ ਦੇ ਨਾਲ ਸੇਵਾਵਾਂ ਕਰ ਚਟਾਨ ਨਾਲ ਖਲੋਤੇ ਨੇ, ਨਾਲ ਕੋਈ ਪਨੀਰੀ ਬੀਜ ਰਿਹਾ ਆਪਣੇ ਖੇਤਾਂ ਦੇ ਵਿੱਚ। ਤੇ ਧੰਨਵਾਦ ਉਹਨਾਂ ਸਮੂਹ ਜਥੇਬੰਦੀਆਂ ਦਾ, ਉਹਨਾਂ ਪਰਿਵਾਰਾਂ ਦਾ ਜਿਹੜੇ ਇਸ ਵਕਤ ਆਪਣੇ ਵੀਰਾਂ ਦੇ ਨਾਲ ਖਲੋਤੇ ਨੇ। ਮੈਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਚੋਂ ਉਹਨਾਂ ਦਾ ਧੰਨਵਾਦ ਕਰਦਾ ਕਿ ਜਿਹੜੇ ਇਸ ਵਕਤ ਤੁਸੀਂ ਵੀ ਇੱਥੇ ਸਾਰੇ ਵੀਰ ਆਪਣੇ ਰਲ ਕੇ ਉਹਨਾਂ ਦੀ ਸੇਵਾ ਵਾਸਤੇ ਡੋਨੇਸ਼ਨ ਕਰ ਰਹੇ ਹੋ, ਇਕੱਠੀ ਕਰ ਰਹੇ ਹੋ। ਬਹੁਤ ਚੰਗੀ ਗੱਲ ਹੈ, ਹੋਣਾ ਚਾਹੀਦਾ, ਕਿਉਂਕਿ ਜਦੋਂ ਆਪਾਂ ਕਿਸੇ ਦੇ ਦੁੱਖ ਵਿੱਚ ਸ਼ਰੀਕ ਹੁੰਦੇ ਹਾਂ, ਸ਼ਾਮਲ ਹੁੰਦੇ ਹਾਂ, ਅਗਲੇ ਦਾ ਦੁੱਖ ਘਟਦਾ ਹੈ। ਜਦੋਂ ਅਸੀਂ ਕਿਸੇ ਦੀ ਖੁਸ਼ੀ ਸ਼ਾਮਲ ਹੁੰਦੇ ਹਾਂ, ਉਹਦੀ ਖੁਸ਼ੀ ਵੱਧਦੀ ਹੈ। ਕਿਸੇ ਦੇ ਖੁਸ਼ੀ ਦੇ ਕੰਮ ਤੇ ਬੇਸ਼ੱਕ ਕਹੋ ਜੀ ਮੈਨੂੰ ਬੁਲਾਇਆ ਨਹੀਂ, ਗੱਲ ਵੱਖਰੀ ਹੈ, ਪਰ ਕਿਸੇ ਤੇ ਬਿਪਤਾ ਪਵੇ ਉਹਦੇ ਨਾਲ ਖਲੋ ਆਣ ਕੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਧੜਿਆਂ ਤੋਂ ਉੱਪਰ ਉੱਠ ਕੇ, ਇਹ ਨਾ ਕਹੋ ਜੀ ਉਹ ਫਲਾਣੇ ਧੜੇ ਦਾ ਹੈ, ਤੁਰ ਦੋ ਨਾਲ। ਮੱਝਾਂ ਚੜ੍ਹਾਈ ਕਰ ਗਈਆਂ ਨੇ, ਟਰੈਕਟਰ ਰੁੜ ਗਏ ਨੇ, ਪਸ਼ੂਆਂ ਦਾ ਚਾਰਾ ਰੁੜ ਗਿਆ, ਪੈਲੀ ਵਿੱਚ ਆਣ ਕੇ ਰੇਤਾ ਇਕੱਠੀ ਹੋ ਗਈ ਹੈ, ਥੱਲਿਓਂ ਪਾਣੀ ਆ ਰਿਹਾ, ਉੱਪਰੋਂ ਮੀਂਹ, ਇਧਰੋਂ ਪਾਣੀ ਛੱਡਿਆ ਜਾ ਰਿਹਾ ਤੇ ਦੂਜੇ ਬੰਨੇ ਮੀਂਹ। ਸੋਚ ਕੇ ਵੇਖੋ ਜਿਨ੍ਹਾਂ ਦੇ ਕਿੰਨੀਆਂ ਰੀਝਾਂ ਨਾਲ ਆਪਣੇ ਘਰ ਬਣਾਏ ਨੇ, ਪਾਣੀ ਭਰ ਗਿਆ ਘਰਾਂ ਦੇ ਵਿੱਚ। ਕਿੱਦਾਂ ਪਰਿਵਾਰ ਉੱਥੇ ਲੰਗਰ ਲੈ ਲੈ ਕੇ ਪਹੁੰਚ ਰਹੇ ਨੇ, ਸੇਵਾਵਾਂ ਕਰ ਵੱਖ-ਵੱਖ ਦੂਜੀਆਂ ਸਟੇਟਾਂ ਚੋਂ ਵੀ, ਦੇਸ਼ ਦੀ ਗੱਲ ਛੱਡੋ, ਦੂਜੀਆਂ ਸਟੇਟਾਂ ਚੋਂ ਵੀ ਵੱਖ-ਵੱਖ ਥਾਵਾਂ ਤੋਂ, ਕੋਈ ਕੋਈ ਰਾਜਸਥਾਨ ਤੋਂ ਆ ਰਿਹਾ, ਕੋਈ ਜੇ ਐਂਡ ਕੇ ਤੋਂ ਆ ਰਿਹਾ ਹੈ, ਵੱਖ-ਵੱਖ ਸਟੇਟਾਂ ਤੋਂ ਲੋਕ ਇਕੱਠੇ ਹੋ ਕੇ ਉਹ ਆਪਣੇ ਵੀਰਾਂ ਦੀ, ਆਪਣੇ ਭਰਾਵਾਂ ਦੀ ਹੈਲਪ ਕਰ ਰਹੇ ਨੇ, ਮਦਦ ਕਰ ਰਹੇ ਨੇ। ਤੇ ਇਹ ਸਿਹਰਾ ਪਤਾ ਕਿਹਨੂੰ ਜਾਂਦਾ ਹੈ? ਧੰਨ ਗੁਰੂ ਨਾਨਕ ਸਾਹਿਬ ਜੀ, ਤੁਹਾਡੀ ਵਿਚਾਰਧਾਰਾ ਨੂੰ। ਨਹੀਂ ਤੇ ਜਦੋਂ ਕਿਤੇ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨਾ, ਲੋਕ ਪਾਣੀ ਦੀ ਬੋਤਲ ਮਹਿੰਗੀ ਕਰ ਦਿੰਦੇ ਨੇ। ਇਹ ਉਹ ਕੌਮ ਹੈ ਜਿਹੜੀ ਫਰੀ ਦਿੰਦੀ ਹੈ, ਕਹਿੰਦੀ ਕੋਈ ਗੱਲ ਨਹੀਂ ਯਾਰ। ਤੇ ਅੰਦੋਲਨ 'ਚ, ਕਿਸਾਨੀ ਅੰਦੋਲਨ 'ਚ ਅਸੀਂ ਵੇਖਿਆ ਲਗਾਤਾਰ ਤੇਰਾਂ ਮਹੀਨੇ ਅਸੀਂ ਉਸ ਅੰਦੋਲਨ 'ਚ ਉੱਥੇ ਬੈਠੇ ਰਹੇ। ਅਸੀਂ ਇੱਕ ਚੀਜ਼ ਨੋਟ ਕੀਤੀ ਸੀ ਉੱਥੇ ਕਿ ਉਹਨਾਂ ਸਮਾਂ ਬਹੁਤੇ ਲੋਕਾਂ ਨੇ, ਉੱਥੋਂ ਦੇ ਲੋਕਲ ਲੋਕਾਂ ਨੇ ਆਪਣੇ ਘਰ ਰੋਟੀ ਨਹੀਂ ਬਣਾਈ। ਉਹ ਸਵੇਰੇ ਜਾਂਦੇ ਸੀ ਆਪਣੇ ਕੰਮਾਂ ਤੇ, ਤੇ ਕਿਸਾਨ ਨੇ ਬਾਹਰ ਨਾ ਟੈਂਟ ਦੇ ਬਾਹਰ ਚਾਹ ਦੀ ਕੇਤਲੀ ਬਣਾ ਕੇ ਲਾਗੇ ਰਸ ਰੱਖੇ ਹੋਣੇ, ਲੰਗਰ ਵੀ ਛਕ ਕੇ ਜਾਣਾ, ਦੁਪਹਿਰੇ ਵੀ ਆਣ ਕੇ ਛਕਣਾ। ਤੇ ਸੱਚ ਸੀ, ਇੱਥੇ ਤੁਹਾਡੀ ਕੋਈ ਰੋਡ ਬਲੌਕ ਕਰਕੇ ਖਲੋਤਾ ਹੋਵੇ ਨਾ, ਰਾਹ ਬੰਦ ਕੀਤਾ ਹੋਵੇ, ਤੇ ਚੀਕਾਂ ਨਿਕਲ ਜਾਣਗੀਆਂ ਕਿ ਸਾਨੂੰ ਲੰਘਣ ਦੀ ਦਿੱਕਤ ਆ ਰਹੀ ਹੈ। ਉੱਥੋਂ ਦੇ ਲੋਕਲ ਲੋਕ ਜਦੋਂ ਤੇਰਾਂ ਮਹੀਨਿਆਂ ਬਾਅਦ ਉੱਥੋਂ ਉੱਠ ਕੇ ਗਏ ਸੀ ਨਾ, ਪੁੱਛਿਆ ਗਿਆ ਜੀ ਤੁਹਾਨੂੰ ਤਕਲੀਫ ਹੋਈ? ਕਹਿੰਦੇ ਨਾ ਜੀ, ਸਾਨੂੰ ਤੇ ਇੰਝ ਲੱਗਾ ਸਾਡਾ ਪਰਿਵਾਰ ਸਾਡੇ ਕੋਲੋਂ ਅੱਜ ਉੱਠ ਕੇ ਜਾ ਰਿਹਾ ਹੈ।
ਕਿੰਨਾ ਪਿਆਰ ਦਿੱਤਾ ਹੋਏਗਾ। ਕੋਈ ਬੰਦਾ ਘਰੋਂ ਬਾਹਰ ਜਾਂਦਾ ਨਾ ਤੇ ਆਸ ਲਾਉਂਦਾ ਮੈਨੂੰ ਕੋਈ ਪ੍ਰਸ਼ਾਦਾ ਛਕਾਵੇ, ਉੱਥੇ ਦੂਜਿਆਂ ਨੂੰ ਲੰਗਰ ਛਕਾਏ ਗਏ ਨੇ। ਤੇ ਇਹ ਕਿੱਥੋਂ ਸਿੱਖਿਆ? ਸਿੱਖੀ ਦੇ ਸਕੂਲ ਚੋਂ ਸਿੱਖਿਆ। ਇਹ ਸਿੱਖੀ ਦਾ ਸਕੂਲ ਹੈ ਜਿੱਥੇ ਲੰਗਰ ਬਣਾਉਣਾ, ਲੰਗਰ ਵਰਤਾਉਣਾ, ਲੰਗਰ ਛਕਾਉਣਾ। ਕਾਸ਼ ਕਿਤੇ ਅਸੀਂ ਲੰਗਰਾਂ ਦੀ ਇਸ ਤਰ੍ਹਾਂ ਦੀ ਮਹੱਤਤਾ ਨੂੰ ਸਮਝ ਸਕੀਏ। ਆਹ ਹੈ ਲੰਗਰ ਦੀ ਜ਼ਰੂਰਤ। ਜਦੋਂ ਕੋਵਿਡ ਆਇਆ, ਕਿੱਦਾਂ ਵੀਰਾਂ ਨੇ ਆਪਣੇ ਹੱਥੀਂ ਲੰਗਰ ਬਣਾ ਬਣਾ ਕੇ ਮਰੀਜ਼ਾਂ ਨੂੰ ਹਸਪੀਟਲਾਂ ਵਿੱਚ ਪਹੁੰਚਾਇਆ। ਜਿਹੜਾ ਪਹਿਲਾਂ ਖਾ ਕੇ ਰੱਜਿਆ ਉਹਨੂੰ ਖਵਾਉਣਾ ਲੰਗਰ ਨਹੀਂ ਕਹਿੰਦੇ, ਜਿਹਨੂੰ ਸੱਚੀ ਜ਼ਰੂਰਤ ਹੋਵੇ। ਆਹ ਹੈ ਅੱਜ ਲੰਗਰ ਦੀ ਜ਼ਰੂਰਤ। ਕੋਈ ਮੱਝ ਲੈ ਕੇ ਦੇ ਰਿਹਾ, ਕੋਈ ਟਰੈਕਟਰ ਲੈ ਕੇ ਦੇ ਰਿਹਾ, ਕੋਈ ਆਂਦਾ ਨਹੀਂ ਭਰਾ ਤੇਰੀ ਜੇ ਪੈਲੀ ਵਿੱਚ ਰੇਤ ਚੜ੍ਹ ਗਈ ਆ ਨਾ, ਮੈਂ ਆਪਣੇ ਟਰੈਕਟਰ ਨਾਲ ਤੇਰੀ ਪੈਲੀ ਬਣਾ ਕੇ ਦੇਵਾਂਗਾ। ਆਹ ਹੈ ਲੰਗਰ, ਮੈਂ ਤੇਰੇ ਨਾਲ ਖਲੋਤਾ, ਤੂੰ ਘਬਰਾ ਨਾ। ਤੂੰ ਸਾਨੂੰ ਇਹ ਚੀਜ਼ਾਂ ਆਪਣੀ ਤੇ ਮਾਫ ਕਰਨਾ, ਜਦੋਂ ਇਨਸਾਨ ਇਦਾਂ ਦਾ ਕੰਮ ਕਰਦਾ ਹੈ ਨਾ, ਉਹਦੇ ਆਪਣੇ ਕੋਲੋਂ ਕੁਝ ਨਹੀਂ ਘਟਦਾ। ਨਾ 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 ਨਾ, ਇਹ ਬਾਣੀ ਦਾ ਵਾਕ ਹੈ, ਭਗਤ ਫਰੀਦ ਜੀ ਦਾ ਬਚਨ ਹੈ ਬਹੁਤ ਪਿਆਰਾ। ਸਬਰ ਇਹ ਸੁਆਓ, ਸਬਰ ਇਹ ਸੁਆਓ, ਜੇ ਤੂੰ ਬੰਦਾ ਦਿੜ ਕਰੈ ਵੱਧ ਥੀਵੈਂ ਦਰਿਆਓ, ਟੁੱਟ ਨਾ ਥੀਵੈਂ ਵਾਹੜਾ। ਸਬਰ ਇਹ ਸੁਆਓ, ਪ੍ਰਯੋਜਨ ਸਮਝੋ, ਧਿਆਨ ਨਾਲ ਸੁਣਿਆ ਇਸ ਸ਼ਲੋਕ ਦੇ ਅਰਥ। ਜਿਵੇਂ ਬੱਚੇ ਦਾ ਟੀਚਾ ਹੁੰਦਾ ਨਾ ਡਾਕਟਰ ਬਣਨਾ, ਬੱਚੇ ਦਾ ਟੀਚਾ ਹੁੰਦਾ ਮੈਂ ਪੁਲਿਸ ਅਫਸਰ ਬਣਨਾ, ਮੈਂ ਆਰਮੀ ਦਾ ਅਫਸਰ ਬਣਨਾ। ਹਰ ਬੰਦੇ ਦਾ ਕੋਈ ਨਾ ਕੋਈ ਟੀਚਾ ਹੁੰਦਾ ਜ਼ਿੰਦਗੀ 'ਚ, ਮੈਂ ਸਫਲ ਬਿਜ਼ਨਸਮੈਨ ਬਣਨਾ। ਇਨਸਾਨ ਦੀ ਜ਼ਿੰਦਗੀ ਦਾ ਪ੍ਰਯੋਜਨ ਕੀ ਹੈ ਭਲਾ? ਸਬਰ ਨੂੰ ਧਾਰਨ ਕਰਨਾ। ਕੀ ਧਾਰਨ ਕਰਨਾ ਜੀ? ਉੱਚੀ ਬੋਲ ਕੇ ਦੱਸਿਓ ਜੀ। ਸਬਰ ਨੂੰ। ਜੇ ਬੰਦੇ ਨੇ ਅਜੇ ਤੱਕ ਸਬਰ ਨੂੰ ਧਾਰਨ ਨਹੀਂ ਕੀਤਾ, ਇਹਦਾ ਮਤਲਬ ਅਜੇ ਆਪਣੇ ਟੀਚੇ ਦਾ ਉਹਨੂੰ ਨਹੀਂ ਪਤਾ।